ਬਈ ਸਾਡੇ ਘਰੇ ਤੇ ਅੱਜ ਕੁਝ ਵੀ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਕੰਮਾਂ ਕਾਜਾਂ 'ਚ ਵਾਹਿਗੁਰੂ ਜੀ ਬਰਕਤਾਂ ਪਾਣ। ਅੱਜ ਦਿਲ ਜਾਂ ਮਨ ਬੜਾ ਖੁਸ਼-ਖੁਸ਼ ਹੈ, ਵਜ੍ਹਾ ਮੈਨੂੰ ਵੀ ਨਹੀਂ ਪਤਾ ਕੀ ਹੈ।
ਆ ਗਿਆ ਟਿੱਕੀ ਬਣਾਉਣ ਦੀ ਵਜ੍ਹਾ।
ਤੇ ਆ ਨਿੱਕੇ ਨਿੱਕੇ ਆ ਨਿੱਕੇ ਨਿੱਕੇ ਜਿਹੜੇ ਬੱਚੇ ਸਕੂਲੋਂ ਛੇਤੀ ਆ ਗਏ ਨੇ, ਡੈਡੀ ਜੀ ਕਿਤੇ ਕੰਮ ਗਏ ਹੋਏ ਸੀ ਉੱਥੇ ਉਧਰ ਵਾਲੀ ਸਾਈਡ ਇਹਨਾਂ ਦੇ, ਤੇ ਇਹਨਾਂ ਬੱਚਿਆਂ ਨੂੰ ਵੀ ਸਕੂਲੋਂ ਲੈ ਆਏ ਨੇ, ਇਹਨਾਂ ਸ਼ੈਤਾਨਾਂ ਨੂੰ। ਇੱਕ ਨਿੱਕੀ ਜਿਹੀ ਧੀ ਬਿਸਤਰੇ 'ਚ ਬੈਠੀ ਹੋਈ ਹੈ, ਬਾਹਰ ਇੰਨੀ ਤਿੱਖੀ ਧੁੱਪ ਨਿਕਲੀ ਹੈ ਤੇ ਫਿਰ ਵੀ ਅਸੀਂ ਨਾ ਅੰਦਰ ਕਮਰੇ 'ਚ ਹੀ ਬਹਿਣਾ ਹੈ।
ਆ ਮੈਡਮ ਜੀ ਆ ਮੈਡਮ ਜੀ ਨੂੰ ਖਾਓ, ਮੈਡਮ ਜੀ ਨੂੰ ਆ ਮੈਡਮ ਜੀ ਨੂੰ ਖਾਓ।
ਤੇ ਅੱਜ ਆਪਾਂ ਇੱਕ ਕਮਰੇ 'ਚ ਚੇਂਜ ਕਰ ਦਿੱਤਾ। ਹਾਏ
ਆ ਵੇਖਿਓ, ਲੈਪਟਾਪ ਥੱਲੇ ਡਿੱਗਣ ਲੱਗਾ ਸੀ।
ਆ ਆ ਮੈਡਮ ਨੂੰ ਦਿਖਾਓ ਮੈਡਮ।
ਹਾਏ, ਪਰ ਮੰਮੀ ਆ ਵੇਖ ਲਓ, ਕੁੱਟ ਤੇ ਨਹੀਂ ਖਾਣੀ ਤੁਸੀਂ? ਕਿਉਂ ਜਲੂਸ ਜਿਹਾ ਕੱਢ ਦਿੰਦੇ ਹੋ ਵਿੱਚ ਤੁਸੀਂ ਆਪਦਾ ਹੀ?
ਆ ਮੈਡਮ ਨੂੰ ਖਾਓ।
ਅੱਜ ਆਪਾਂ ਇਹ ਨਾ ਵੀ ਖੁਸ਼-ਖੁਸ਼ ਚ ਮੈਂ ਚਪੇੜਾਂ ਲਾ ਦਾਂ।
ਹਾਂ, ਤੇ ਮੇਰਾ ਲਓ।
ਤੇ ਅੱਜ ਆਪਾਂ ਵੀ ਕੁਝ ਚੇਂਜ ਕੀਤਾ ਹੈ ਰੂਮ ਦੇ ਵਿੱਚ। ਪਹਿਲੇ ਇੱਥੇ ਟੀਵੀ ਤੇ ਤੁਹਾਨੂੰ ਦਿਸ ਹੀ ਰਿਹਾ ਸੀਗਾ ਹੀ ਸੀਗਾ, ਤੇ ਇਹਦੇ ਨਾਲ ਆਪਾਂ ਇੱਥੇ ਇੱਕ ਟੇਬਲ ਸੀਗਾ, ਠੀਕ ਹੈ।
ਇਹ
ਹੁਣ ਆਪਾਂ ਰੱਖ ਲਈ ਇੱਥੇ ਇੱਕ ਚੇਅਰ ਜਿੱਥੇ ਏਕਮ ਬੈਠੀ ਹੋਈ ਹੈ, ਤੇ ਰੱਖ ਲਿਆ ਲੈਪਟਾਪ, ਕਿਉਂਕਿ ਲੈਪਟਾਪ ਕਈ ਦਿਨਾਂ ਤੋਂ ਬੈਗ ਦੇ ਵਿੱਚ ਬੰਦ ਪਿਆ ਸੀਗਾ, ਯੂਜ਼ ਨਹੀਂ ਆ ਰਿਹਾ ਸੀ, ਲੇਕਿਨ ਅੱਜ ਯੂਜ਼ ਆ ਰਹੇ ਹੈ।
ਓਏ ਚੁੱਪ ਕਰੋ। ਕੀ ਕਰਨਾ?
ਲੇਕਿਨ ਆਹ ਜਿਹੜੀ ਕੁਰਸੀ ਦੇਖ ਰਹੇ ਹੋ ਨਾ, ਇਹ ਮੇਰੀ ਸੁਪਨਿਆਂ ਵਾਲੀ ਕੁਰਸੀ ਹੈ।
ਕੀ ਹੈ, ਦੱਸ ਦੱਸ ਕੀ ਕਰਨਾ? ਕੀ ਕਰਨ ਲਿਆ?
ਸੁਪਨੇ ਤੇ ਪੂਰੇ ਹੋਏ ਨਹੀਂ, ਲੇਕਿਨ ਇਸ ਕੁਰਸੀ ਨੂੰ ਅਸੀਂ ਕੰਮ ਲੈ ਰਹੇ ਹਾਂ ਇਸ ਟਾਈਮ।
ਇਹਦੇ ਡਾਇਮੰਡ ਲੱਗੇ, ਡਾਇਮੰਡ, ਡਾਇਮੰਡ, ਇਹਦੇ
ਕੀ
ਹਾਂਜੀ, ਤੁਸੀਂ ਦੱਸੋ।
ਡਾਇਮੰਡ ਲੱਗੇ।
ਲੈਣੀ ਹੈ, ਪੁੱਛ ਭਲਾ।
ਮੈਂ ਵਾਂਡਾ
ਫੋਨ ਦੋ ਵੀ ਰੈਮ ਨੂੰ, ਕੋਈ ਬੈਠੇ ਹੋ।
ਤੁਹਾਡੇ ਕੋਲ ਹੀ ਆ ਫੋਨ, ਇੱਕ ਦੇ ਫੋਨ ਨੂੰ। ਆ ਲੈ ਫੜ, ਆ ਲੈ ਲਓ ਫੋਨ।
ਮੇਰੇ ਜੂਨ, ਚਲੋ ਆਏ ਹੋਏ ਮੈਂ ਤੇ ਅੱਜ ਬਈ ਬੱਚੇ ਤੇ ਘਰੇ ਆ ਹੀ ਗਏ ਨੇ।
ਕਿਹੜਾ ਆ ਲੈਣਾ ਆ? ਚੱਲ ਲੈਂਦਾ ਮਾੜਾ ਵੀ ਚੱਲ ਲੈਂਦਾ।
ਹਾਂ ਹਾਂ ਹਾਂ, ਆ ਮੈਂ ਦੇ ਦਿੰਨੀ। ਹੋਏ ਮੇਰੇ ਕੰਨ,
ਮੰਮੀ, ਮੈਂ ਉਸੇ ਬਹਿਣਾ, ਮੈਂ ਉਸੇ ਬਹਿਣਾ ਉੱਥੇ।
ਕਿੱਥੇ ਬਹਿਣਾ? ਚਲ ਆ ਜਾਓ, ਇੱਥੇ ਬੈਠ। ਏ ਜੰਪੀ, ਚਲੋ ਇੱਥੇ ਬੈਠ ਕੇ ਫੋਨ ਦੇਖ ਲਓ, ਠੀਕ ਹੈ? ਆ ਪਿਆ ਤੁਹਾਡੇ ਪਿੱਛੇ, ਚਲੋ ਦੇਖੋ। ਵਿੱਚ ਬੜੇ ਬੱਚੇ ਸਤਾਉਂਦੇ ਨੇ, ਹੈਨਾ।
ਆ ਵੇਚ ਨਾ ਦੇ ਚਾਹ।
ਅੱਜ ਗਰਮੀ ਬੜੀ ਹੋਈ ਪਈ ਹੈ, ਇਸੇ ਕਰਕੇ ਅੱਜ ਅਸੀਂ ਕੋਟੀ ਜਰਸੀ ਕੁਛ ਨਹੀਂ ਪਾਇਆ। ਸਰਦਾਰ ਜੀ ਕੱਛਾਂ 'ਚ ਹੱਥ ਪਾਈ ਫਿਰਦੇ ਨੇ। ਜੇ ਠੰਡ ਲੱਗਦੀ ਹੈ ਤੇ ਪਾ ਲਓ ਕੋਈ ਜਰਸੀ ਜੁਰਸੀ। ਹੈ ਕਿ ਨਹੀਂ ਲੱਗਦੀ? ਸਰਦਾਰ ਜੀ ਮੇਰੇ ਕੋਲ ਕਿਉਂ ਖੜੇ ਨੇ? ਕਿਉਂਕਿ ਅੱਜ ਅੱਜ ਅਸੀਂ ਬਣਾ ਰਹੇ ਹਾਂ ਟਿੱਕੀ, ਘਰੇ ਬਣਾ ਰਹੇ ਹਾਂ ਬਈ ਟਿੱਕੀ। ਇਹਦੇ ਵਾਸਤੇ ਮੈਂ ਆਲੂ ਤੇ ਕੋਰਨ ਫਲੋਰ, ਠੀਕ ਹੈ ਜੀ, ਡੇਢ ਚਮਚ ਕੋਰਨ ਫਲੋਰ, ਹਲਦੀ, ਨਮਕ, ਕਾਲੀ ਮਿਰਚ ਤੇ ਥੋੜ੍ਹੀ ਜਿਹੀ ਲਾਲ ਮਿਰਚ ਕਰਕੇ ਮਿਕਸ ਮਿਕਸ ਕਰ ਲਈਏ ਇਹਨਾਂ ਨੂੰ, ਤਾਂ ਕਿ ਜੋ ਟਿੱਕੀ ਦਾ ਟੇਸਟ ਹੈ ਵਧੀਆ ਤੇ ਕਰਕਰਾ ਤੇ ਕੁਰਕਰਾ ਆਵੇ, ਸਵਾਦ ਆਵੇ, ਫਿੱਕੀ ਨਾ ਬਣੇ ਟਿੱਕੀ। ਤੇ ਆਹ ਹੈਗੀ ਹੈ ਚਾਰ ਬ੍ਰੈਡ, ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਪੀਸ ਲਿਆ। ਆਹ ਰੱਖ ਲਿਆ ਜੀ ਆਪਾਂ ਪੈਨ, ਠੀਕ ਹੈ, ਨੋਨ ਸਟਿਕ ਪੈਨ ਹੈਗਾ, ਇਹ 'ਤੇ ਕੋਈ ਚੀਜ਼ ਚਿਪਕਦੀ ਨਹੀਂ ਹੈ, ਜਾਂ ਜਿਹੜਾ ਆਇਲ ਹੈ ਉਹ ਵੀ ਜ਼ਿਆਦਾ ਯੂਜ਼ ਕਰਨ ਦੀ ਲੋੜ ਨਹੀਂ ਪੈਂਦੀ। ਔਰ ਇੱਕ ਤਰਫ ਇਹ ਟਿੱਕੀ ਦੀ ਖੁਸ਼ੀ 'ਚ ਸਰਦਾਰ ਜੀ ਨੇ ਇੱਕ ਤਰਫ ਰੱਖ ਦਿੱਤੀ ਚਾਹ ਬਣਨੀ, ਇੱਕ ਤਰਫ ਚਾਹ ਬਣ ਰਹੀ ਤੇ ਇੱਕ ਤਰਫ ਮੈਂ ਬਣਾਉਂਗੀ ਟਿੱਕੀ, ਠੀਕ ਹੈ ਜੀ। ਚਲੋ ਜੀ ਆਪਾਂ ਕਰੀਏ ਸਟਾਰਟ ਵਾਹਿਗੁਰੂ ਦਾ ਨਾਮ ਲੈ ਕੇ। ਨਹੀਂ ਹੁਣੇ ਗੈਸ ਬੰਦ ਕਰੀਏ ਤੇ ਇਹਨਾਂ ਚੀਜ਼ਾਂ ਨੂੰ ਮਿਕਸ ਕਰੀਏ।
ਲੋ ਜੀ, ਟਿੱਕੀ ਬਣਾਉਣ ਲੱਗੇ ਆ। ਜੋ ਚੀਜ਼ਾਂ ਦੱਸੀਆਂ ਸੀ ਸਿਰਫ ਉਹੀ ਐਡ ਕੀਤੀਆਂ, ਉਹਦੇ ਇਲਾਵਾ ਕੁਝ ਵੀ ਨਹੀਂ। ਠੀਕ ਹੈ ਜੀ। ਟਿੱਕੀ ਬਣਾਉਣ ਤੋਂ ਪਹਿਲਾਂ ਪਹਿਲਾਂ ਅਟੈਂਡੈਂਸ ਲੱਗ ਗਈ ਸਰਦਾਰ ਜੀ ਦੀ ਤੇ ਵੀਰ ਪੁੱਤ ਦੀ, ਤੇ ਹੁਣ ਇੱਕ ਅਟੈਂਡੈਂਸ ਹੋਰ ਲੱਗਣ ਵਾਲੀ ਹੈ, ਜਿਹੜਾ ਕੈਮਰਾਮੈਨ ਖੜਾ ਹੈ ਨਾ, ਉਹਦੀ ਲੱਗਣੀ ਹੈ। ਤੇ ਅਟੈਂਡੈਂਸ ਦਾ ਮਤਲਬ ਤੁਸੀਂ ਸਮਝ ਹੀ ਗਏ ਹੋਗੇ ਕਿ ਅਟੈਂਡੈਂਸ ਕਾਹਦੀਆਂ ਲੱਗਦੀਆਂ ਹੁੰਦੀਆਂ।
ਹੈਲੋ।
ਹੁਣ ਨਾ ਚੁੱਪ ਕਰਕੇ ਵੀਡੀਓ ਬਣਾ ਲਓ, ਚੰਗੇ ਰਹੋਗੇ।
ਅੱਛਾ ਜੀ, ਨਹੀਂ ਜੀ, ਅਸੀਂ ਤਾਂ ਬੋਲ ਬੋਲ ਕੇ ਬਣਾਵਾਂਗੇ।
ਵੀਰ ਪੁੱਤ ਦੀ ਅਟੈਂਡੈਂਸ ਲੱਗ ਗਈ ਸੀ ਵੀਡੀਓ ਦੇ ਵਿੱਚ ਹੀ, ਤੁਸੀਂ ਵੇਖ ਹੀ ਲਈ ਸੀ, ਕਮਰੇ 'ਚ ਲੱਗੀ ਸੀ, ਤੇ ਸਰਦਾਰ ਜੀ ਦੀ ਬਿਨਾਂ ਵੀਡੀਓ ਤੋਂ ਲੱਗ ਗਈ ਹੈ। ਹਾਂ ਹਾਂ ਪੁੱਤ ਦੱਸ।
ਚਲਾਈ ਜਾਂਦੀ ਆ ਤੇਰਾ।
ਮੈਂ ਕੋ ਛਿੱਤਰ ਖਾ ਲੇਂਗੀ, ਬਟਨ ਨਾ ਨੱਪਦੀ। ਮੰਮੀ, ਵੀਰ ਵੇਲੇ ਪੁੱਠਾ ਬੋਲਦੀ ਜੇ। ਉਹ ਨਾ ਤੁਹਾਡੀ ਵੀਡੀਓ ਨਾਲ ਪੰਗੇ ਲਈ ਮੈਂ ਚਲਾ ਕੇ ਆਈ ਆ।
ਵੀਰ ਨਾਮ ਏ।
ਹਾਂਜੀ, ਗੋਰੇ ਗੋਰੇ ਮੈਨੇ।
ਹੁਣ ਉਮੀਦ ਕਰ ਰਹੀ ਹਾਂ ਕਿ ਵਧੀਆ ਬਣ ਜਾਣ।
ਮੰਮੀ ਨੇ ਬਣਾਏ ਡੋ, ਹੈਨਾ?
ਦੋ ਹੂੰ ਦੋ ਬਣਾਏ ਮੈंने ਆਟਾ ਬਣਾਇਆ, ਆਟਾ ਗੁੰਨਿਆ ਮੈਂ ਆਲੂ ਬ੍ਰੈਡ ਲਈ।
ਡੋ ਛੋ ਡੋ। ਹਾਂ, ਮੈਨੂੰ ਨਾ ਲਾਉਣਾ ਪੈਣਾ ਯਾਰ, ਚੁੱਭਦਾ ਬੜਾ ਹੈ।
ਕੱਲ ਅਸੀਂ ਅਜੀਬੋ ਗਰੀਬ ਜੀ ਸਬਜ਼ੀ ਬਣਾਈ ਸੀ, ਜਿਹਦਾ ਮੈਨੂੰ ਨਾਮ ਵੀ ਨਹੀਂ ਪਤਾ ਸੀਗਾ।
ਹੈਂ?
ਠੀਕ ਹੈ, ਜਿਹੜੀ ਕੱਲ ਰਾਤ ਨੂੰ ਬਣਾਈ ਸੀ।
ਤੁਸੀਂ ਤਾਂ ਕਿਹਾ ਹੀ ਹਲਵਾ ਏ।
ਵਰਗੀ ਹਲਵੇ ਵਰਗੀ, ਉਹ ਲੰਮੀ ਜੀ ਸੀਗੀ ਯਾਰ, ਗ੍ਰੀਨ ਜਿਹੇ ਕਲਰ ਦੀ, ਪਰ ਉਹ ਬਿਲਕੁਲ ਵੀ ਸਵਾਦ ਨਹੀਂ ਲੱਗੀ ਸਾਨੂੰ ਖਾਣ 'ਚ। ਅਸੀਂ ਬਣਾਈ ਪਹਿਲੀ ਵਾਰੀ ਸੀਗੀ, ਲੇਕਿਨ ਸਾਨੂੰ ਕਿਸੇ ਨੂੰ ਵੀ ਮਜ਼ਾ ਨਹੀਂ ਆਇਆ। ਧੱਕੇ ਨਾਲ ਇੱਕ ਇੱਕ ਰੋਟੀ ਖਾ ਕੇ ਅਸੀਂ ਸੌਂ ਗਏ। ਆ ਜਾ ਯਾਰ ਨਾਲ, ਤੇਰੇ ਤੋਂ ਬਿਨਾ ਮੈਂ ਵੀਡੀਓ ਨਹੀਂ ਬਣਾ ਸਕਦੀ।
ਯਾਰ ਜਲਦੀ ਕਰੋ। ਡੈਡੀ ਬਣਾ ਦੇ ਯਾਰ
ਕੀ ਬਣਾ ਦੇ?
ਵੀਡੀਓ।
ਹੁਣੇ ਤੁਸੀਂ ਪਲੇਟਾਂ ਲੈ ਕੇ ਐਵੇਂ ਕਰਨਾ, ਵੀਡੀਓ ਬਣਾਉਣ ਲੱਗੇ ਤੁਹਾਨੂੰ ਖੜਾ ਨਹੀਂ ਹੋਇਆ ਜਾਂਦਾ।
ਹੁਣ ਇਹਦਾ ਕਰ ਤਾਂ ਲੈਂਦੇ ਹੋ।
ਖਾਣ ਪੀਣ ਲੱਗੇ ਤੁਸੀਂ ਚੰਗੇ ਭਲੇ ਹੋ, ਐਵੇਂ ਹੁੰਦਾ ਹੀ ਵੀਡੀਓ 'ਚ।
ਸਹੀ ਸਹੀ।
ਕੋਈ ਨਹੀਂ ਤਰੀਕੇ ਨਾਲ ਵੀਡੀਓ ਕੈਮਰਾ ਫੜਦਾ, ਮਿੰਨਤਾਂ ਹੀ ਕਰਾਂਦੇ ਮੇਰੇ ਕੋਲੋਂ, ਖਾਣ ਨੂੰ ਹੀ ਮੂੰਹ ਰੱਖੇ ਬਸ।
ਯਾਰ ਮੈਂ ਕਰ ਲੂੰਗਾ ਪੰਜ ਚੱਲ।
ਚੱਲ ਤੂੰ ਬਗਲੇ ਆਸੇ, ਤੇਰੇ ਡੈਡੀ ਬਣਾ ਲੈਣਗੇ ਮੇਰੇ ਨਾਲ ਵੀਡੀਓ।
ਮੰਮੀ, ਤੁਹਾਡੀ ਵੀਡੀਓ ਹਟਾ ਦਾਂ।
ਤੈਨੂੰ ਮੈਂ ਜ਼ਿੰਦਗੀ ਚੋਂ ਹਟਾ ਦਾਂ ਜੇ ਮੇਰੀ ਵੀਡੀਓ ਹਟ ਗਈ। ਕਿੰਨੀ ਹੋ ਗਈ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਸਰਦਾਰ ਜੀ, ਤੁਸੀਂ ਕਿੰਨੀ ਖਾਣੀ ਹੈ?
ਇੱਕ ਖਾਓਗੇ?
ਹੂੰ।
ਚੱਲ ਵੀ ਚੁਰਕਿਆ ਆ ਹੁਣੇ ਹੀ, ਬਸ ਬਸ। ਸਰਦਾਰ ਜੀ ਐਵੇਂ ਕਹਿੰਦੇ ਹੁੰਦੇ ਜੋ ਪਲੇਟ 'ਚ ਦਿਸ ਜੇ ਨਾ, ਖਾ ਲੈਣੀ ਫਿਰ ਇਹਨਾਂ ਨੇ। ਵੀਰ, ਤੂੰ ਕਿੰਨੀ ਖਾਣੀ? ਇਹ ਸਾਰਾ ਸਮਾਨ ਰੈਡੀ ਹੋ ਗਿਆ ਜੀ। ਫਰੈਸ਼ ਅਪ ਵੀ ਰੱਖਤਾ ਹੈ ਪਲੇਟ ਦੇ ਉੱਪਰ। ਪਲੇਟ ਬਹੁਤ ਜ਼ਿਆਦਾ ਵੱਡੀ ਹੈ। ਤੇ ਖਾਣ ਵਾਸਤੇ ਪਲੇਟਾਂ, ਸਪੂਨ ਤੇ ਪੈਨ ਰੈਡੀ ਹੈ, ਆਇਲ ਵੀ ਰੈਡੀ ਹੈ, ਠੀਕ ਹੈ ਜੀ। ਹੁਣ ਬਈ ਪੈਨ ਦੇ ਉੱਪਰ ਆਪਾਂ ਆਇਲ ਲਗਾਤਾ ਹੈ। ਪੈਨ ਵੀ ਗਰਮ ਹੋ ਜੇ ਤੇ ਆਇਲ ਵੀ। ਹੋਰ ਸਾਰੀ ਚੀਜ਼ਾਂ ਤਿਆਰ ਹੈ। ਸਰਦਾਰ ਜੀ ਤੇ ਮੈਂ ਤੇ ਮੇਰੇ ਬੱਚੇ ਟਿੱਕੀ ਖਾਣ ਨੂੰ ਵੀ ਤਿਆਰ ਹੈ। ਕਿਵੇਂ ਦੇ ਮੂੰਹ ਬਣਾ ਰਹੇ ਹੋ? ਜੀਭਾਂ ਵੇ ਕਿਵੇਂ ਨਿਕਲ ਰਹੀਆਂ ਹੈ, ਵੇਟ ਨਹੀਂ ਹੋ ਰਿਹਾ ਹੈ। ਚਲੋ ਦੋ ਟਿੱਕੀਆਂ ਰੱਖ ਦਈਏ ਨਾ।
ਤਿੰਨ ਰੱਖ ਹਾਂ।
ਨਹੀਂ, ਪਲਟਣਾ ਵੀ ਹੈ ਨਾ ਯਾਰ। ਇੱਕ ਦੋ ਤਿੰਨ, ਤਿੰਨ ਟਿੱਕੀਆਂ ਰੱਖਤੀਆਂ ਬਾਈ।
ਤੇਲ ਥੋੜਾ ਤੇਰਾ ਯਾਰ।
ਇਹ ਨੌਨ ਸਟਿਕ ਹੈ ਯਾਰ, ਸਮਝਦੇ ਨਹੀਂ ਹੋ ਯਾਰ। ਆ ਜਿਹੜਾ ਸਾਈਡਾਂ ਤੇ ਆਇਲ ਹੈ ਨਾ, ਇਹ ਲੱਗ ਜਾਏਗਾ ਹੁਣ।
ਹੂੰ।
ਪਰ ਮੈਨੂੰ ਨਹੀਂ ਲੱਗ ਰਿਹਾ ਇਹਦੇ ਉੱਤੇ ਬਣੇਗੀ, ਹੈ ਨਾ? ਤੇ ਬਣ ਜਾਏਗੀ।
ਮੁਸ਼ਕਲ ਹੀ ਹੈ। ਨਹੀਂ, ਤੇਲ ਨਹੀਂ ਸੂਤਰ ਬਾਬਿਆਂ ਤੇ।
ਟਿੱਕੀਆਂ ਬਣ ਤੇ ਰਹੀਆਂ, ਲੇਕਿਨ ਇਸ ਪੈਨ ਤੇ ਨਹੀਂ ਬਣਨਗੀਆਂ, ਕਿਉਂਕਿ ਇਹ ਵਿੱਚੋਂ ਨਾ ਉੱਠਿਆ ਉੱਠਿਆ ਜੇ ਤੇ ਸਾਈਡਾਂ ਤੋਂ ਨੀਵਾਂ ਹੈ ਤੇ ਤੇਲ ਸਾਰਾ ਸਾਈਡਾਂ ਤੇ ਹੀ ਜਾ ਰਿਹਾ ਹੈ। ਵਿਚਾਲੋਂ ਫਿਰ ਟਿੱਕੀ ਨਾ ਜੋ ਵਿਚਾਲੋਂ ਵਿਚਾਲੋਂ ਪੱਕੇਗੀ, ਸਾਈਡਾਂ ਤੋਂ ਪੱਕਣੀ ਨਹੀਂ। ਇਸੇ ਕਰਕੇ ਹੁਣ ਡਿਸਾਈਡ ਕਰ ਲਿਆ, ਤਵਾ ਲਿਆ ਹੈ ਸਰਦਾਰ ਜੀ ਰੋਟੀ ਪਕਾਉਣ ਵਾਲਾ, ਹੁਣ ਉੱਤੇ ਬਣਾਵਾਂਗੇ। ਚਲੋ। ਇਹ
ਮੈਂ ਤਵਾ ਤਾਂ ਗਰਮ ਹੋਏ ਫੇਰ ਹੀ ਖਾਂਗੇ।
ਸਰਦਾਰ ਜੀ, ਮੇਰੀ ਟਿੱਕੀਆਂ ਤੋੜ ਦੇਣੀਆਂ ਤੁਸੀਂ।
ਆਈ ਤਾਂ ਨਾ ਕੁੱਤਾ ਹੋ ਗਿਆ।
ਹਾਂ, ਕੀ ਕਰਤਾ?
ਕੁਛ ਨਹੀਂ ਆ ਸਹੀ ਹੈ।
ਮੈਂ ਆਪੇ ਕਰੂੰਗੀ, ਤੁਸੀਂ ਰਹਿਣ ਦਿਓ, ਮੈਂ ਰੱਖਦੀ ਹਾਂ। ਬਸ ਬਸ ਬਸ, ਬਹੁਤ ਹੈ, ਬਹੁਤ ਹੈ, ਬਹੁਤ ਹੈ। ਇਹ ਤੇ ਚੁੱਕ ਕੇ ਹੀ ਰੱਖ ਸਕਦੇ ਆ ਯਾਰ।
ਹੁਣ ਗਰਮ ਕਰ ਫਿਰ ਜੇ ਨਾ ਰੱਖ, ਤਵਾ ਤਾਂ ਗਰਮ ਹੋਣ ਦੇ।
ਆਇਲ ਹੋਰ ਪਾਇਆ ਹੈ। ਚਲੋ ਹੁਣ ਆਇਲ ਇੱਕ ਐਕਸਪੀਰੀਅੰਸ ਸਾਡਾ ਫੇਲ ਹੋ ਗਿਆ, ਹੁਣ ਨਵਾਂ ਇੱਥੇ ਤੇ ਫਾਈਨਲੀ ਆ, ਆਪਾਂ ਵੇਖਿਆ ਹੀ ਹੈ ਰੇਹੜੀਆਂ ਦੇ ਲੋਹੇ ਦੇ ਤਵਿਆਂ ਦੇ ਉੱਤੇ ਬਣਾਉਂਦੇ ਆ, ਇਹ ਤੇ ਵਧੀਆ ਬਣ ਜਾਏਗੀ। ਨਾਮ ਤੋਂ ਮੈਨੂੰ ਇੱਕ ਕਹਾਵਤ ਜੀ ਆ ਰਹੀ ਹੈ, ਪਰ ਮੈਨੂੰ ਬੋਲਣੀ ਨਹੀਂ ਆ ਰਹੀ ਕਿਉਂਕਿ ਪੰਜਾਬੀ 'ਚ ਹੈ।
ਪਿੰਡ ਬੱਝਾ ਨਹੀਂ ਤੇ ਮੰਗਤੇ ਪਹਿਲਾਂ ਤਿਆਰ ਹੋ।
ਹਾਂ, ਆ ਵੇਖ ਲਓ, ਹੁਣ ਕੱਚੀ ਟਿੱਕੀ ਹੈ ਤੇ ਵੀਰ ਮੰਗ ਕਹਿਣ ਲੱਗ ਗਿਆ ਕਿ ਮੈਨੂੰ ਦੇ ਦਿਓ, ਇਹ ਬਣ ਗਈ ਹੈ। ਤੇ ਸਰਦਾਰ ਜੀ ਕੀ ਕਿਹਾ?
ਪਿੰਡ ਬੱਝਾ ਨਹੀਂ ਤੇ ਮੰਗਤੇ ਪਹਿਲਾਂ ਤਿਆਰ।
ਪਿੰਡ ਪਿੰਡ ਬੱਝਾ ਨਹੀਂ ਤੇ ਮੰਗਤੇ ਪਹਿਲੇ ਤਿਆਰ ਹੋ ਗਏ ਨੇ ਖਾਣ ਨੂੰ। ਓਏ ਬਬਲੇ, ਪਾਸੇ ਹੋ ਜਾ।
ਪਹਿਲਾਂ ਬੱਚਿਆਂ ਨਹੀਂ ਮੰਗਦੇ, ਪਹਿਲਾਂ ਹੀ ਹੋ ਗਏ ਤਿਆਰ।
ਹਾਂ,
ਅਮੀ ਗਰਮ ਬੜਿਆ।
ਹੱਥ ਨਾ ਲਾਣਾ, ਵੈਸੇ ਪੈਨ ਠੰਡਾ ਹੋ ਹੀ ਗਿਆ ਹੈ। ਹੁਣ ਨਹੀਂ ਮੋਰ, ਤੁਸੀਂ ਖੇਡਣ ਵਾਲੀ ਚੀਜ਼ ਸਮਝੀ ਹੈ? ਫਿੰਗਰ ਮਾਰੀ ਜਾਂਦੇ ਹੋ ਵਿੱਚ। ਕੀ ਹੋ ਗਿਆ? ਥੋੜਾ ਮੱਛਰ ਲੋ, ਵਲ ਪੈ ਗਿਆ। ਚੱਲ ਬਹਿ ਜਾ, ਰੈਸਟ ਕਰ ਲੈ। ਚਲੋ ਵੀ ਤਵਾ ਗਰਮ ਹੋ ਗਿਆ, ਨਾਲੇ ਤੇਲ। ਸਰਦਾਰ ਜੀ, ਇੱਥੇ ਮੈਂ ਬੱਚੇ ਨਹੀਂ ਖੜੇ ਕਰ ਸਕਦੀ ਵੀ ਇਹਨਾਂ ਨੂੰ ਪਾਸੇ ਕਰ ਲਓ।
ਠੀਕ ਆ।
ਚਲੋ ਜੀ, ਹੁਣ ਤਵੇ ਤੇ ਪੱਕ ਰਹੀਆਂ, ਹੁਣ ਨਾਲੇ ਵਧੀਆ ਬਣ ਜਾਣਗੀਆਂ। ਬਸ ਇਹਨਾਂ ਨੂੰ ਪ੍ਰੈਸ ਕਰ ਦਈਏ ਹਲਕਾ ਹਲਕਾ, ਜ਼ਿਆਦਾ ਦਬਾਣਾ ਵੀ ਨਹੀਂ ਹੈ ਕਿਤੇ ਟੁੱਟ ਨਾ ਜਾਏ। ਤੇ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾ ਨਾ ਜਾਣਾ ਜੀ। ਸਾਡੇ ਸਬਸਕ੍ਰਾਈਬਰ ਬਹੁਤ ਘੱਟ ਨੇ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਬਸ ਐਵੇਂ ਹਲਕਾ ਹਲਕਾ ਪ੍ਰੈਸ ਕਰ ਦਈਏ, ਠੀਕ ਹੈ।
ਗੋਲ ਲੈਣੇ।
ਸਾਈਡ ਬਦਲਤੀ ਹੈ ਤੇ ਦੂਸਰੀ ਸਾਈਡ ਤੋਂ ਵੀ ਐਵੇਂ ਮਾੜਾ ਮਾੜਾ ਜਿਹਾ ਆਪਾਂ ਨੂੰ ਪ੍ਰੈਸ ਕਰਨਾ ਹੈ ਕਿ ਚੰਗੀ ਤਰ੍ਹਾਂ ਅੰਦਰ ਤਿੱਕਰ ਜੋ ਹੈ ਕ੍ਰਿਸਪੀ ਬਣ ਜਾਣ, ਸੇਕ ਚਲਾ ਜੇ ਇਹਨਾਂ ਨੂੰ,
ਨੰਗੇ ਪੈਰ ਫਿਰ ਤਾਂ।
ਕੱਚੀਆਂ ਨਾ ਰਹਿਣ, ਤਾਰੀਫ ਹੋਏ ਕਿ ਚੀਜ਼ ਬਣਾਈ ਵਧੀਆ।
ਪਾਪਾ ਉਹ ਟੁੱਟ ਜਾਣਾ।
ਬਈ ਜਦੋਂ ਵੀ ਅਸੀਂ ਕੋਈ ਚੀਜ਼ ਬਣਾਉਣੀ ਹੁੰਦੀ ਨਾ, ਸਾਡੇ ਨਾਲ ਨਾ ਬੜੀ ਮਾੜੀ ਹੁੰਦੀ ਹੈ। ਸਾਡੇ ਤੇ ਘਰੇ ਰਿਫਾਈਨਡ ਤੇਲ ਖਤਮ ਹੋ ਜਾਂਦਾ ਹੀ ਹੁੰਦਾ।
ਪਾਵਾਂ ਉੱਤੇ ਹੋਰ?
ਨਹੀਂ ਨਹੀਂ, ਕੱਚਾ ਹੋ ਜਾਏਗਾ ਹੁਣੇ ਤੇਲ, ਸਮੈਲ ਆਏਗੀ ਟਿੱਕੀ ਚੋਂ।
ਆਹ ਪਾ ਕੇ ਦੇ, ਪਾ ਕੇ ਦੇ।
ਅੱਜ ਰਿਫਾਈਨਡ ਖਤਮ ਸੀ ਸਾਡੇ, ਹੁਣ ਸਰਦਾਰ ਜੀ ਦੁਕਾਨ ਤੋਂ ਲੈ ਕੇ ਆਏ ਨੇ। ਤੇ ਹੁਣ ਟਿੱਕੀਆਂ ਤੇ ਬਣ ਰਹੀਆਂ, ਠੀਕ ਹੈ। ਟਿੱਕੀਆਂ ਤੇ ਬਣ ਵੀ ਚੁੱਕੀਆਂ। ਹੁਣ ਤੁਸੀਂ ਦੱਸੋ ਵੀ ਕਿਵੇਂ ਦੀਆਂ ਲੱਗ ਰਹੀਆਂ ਤੁਹਾਨੂੰ। ਦੋਨੋਂ ਸਾਈਡ ਤੋਂ ਹੈ ਵਧੀਆ ਸਿੱਕ ਗਈਆਂ, ਮੇਰੀ ਤਰਫੋਂ ਵਧੀਆ ਹੈ, ਬਟ ਤੁਸੀਂ ਕਮੈਂਟ ਕਰਕੇ ਦੱਸਣਾ ਕਿਵੇਂ ਦੀ ਲੱਗੀ ਸਾਡੀ ਰੈਸਿਪੀ। ਤੇ ਹੁਣ ਇਹਦੇ ਨਾਲ ਬਣ ਰਹੀ ਹੈ ਜੀ ਧਨੀਏ ਦੀ ਚਟਨੀ, ਠੀਕ ਹੈ ਜੀ। ਬੜੀ ਵਧੀਆ ਤਰੀਕੇ ਨਾਲ ਕੀ ਹੁੰਦਾ, ਸਰਵ ਕਰਕੇ ਵਧੀਆ ਤਰੀਕੇ ਨਾਲ ਫਿਰ ਖਾਵਾਂਗੇ। ਇਮਲੀ ਦੀ ਚਟਨੀ ਦੀ ਮੈਂ ਪੈਕਿੰਗ ਲੈ ਕੇ ਆਈ ਹੋਈ ਸੀ, ਇਮਲੀ ਦੀ ਚਟਨੀ ਘਰੇ ਪਈ ਹੈ ਤੇ ਧਨੀਏ ਦੀ ਚਟਨੀ ਅਸੀਂ ਘਰੇ ਬਣਾ ਰਹੇ ਹਾਂ। ਤੇ ਸਾਰੇ ਕੰਮ ਵਧੀਆ ਤਰੀਕੇ ਨਾਲ ਕਰਕੇ ਨਜ਼ਾਰੇ ਨਾਲ ਖਾਵਾਂਗੇ, ਜਿਵੇਂ ਕਿ ਆਪਾਂ ਮਾਰਕੀਟ 'ਚ ਖਾਂਦੇ ਆ, ਹੈਨਾ। ਇਮਲੀ ਦੀ ਚਟਨੀ, ਪਿਆਜ਼ ਸਭ ਕੁਝ ਪਾ ਕੇ ਫਿਰ ਖਾਵਾਂਗੇ। ਜੇ ਤੁਹਾਡੇ ਮੂੰਹ 'ਚ ਪਾਣੀ ਆ ਰਿਹਾ ਨਾ, ਤੇ ਤੁਸੀਂ ਮੋਸਟ welcome invited ਹੋ, ਤੁਸੀਂ ਆ ਸਕਦੇ ਹੋ ਤੇ ਅਸੀਂ ਤੁਹਾਨੂੰ ਖਵਾ ਸਕਦੇ ਹਾਂ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਪਲੀਜ਼ ਪਲੀਜ਼, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਮੰਮੀ।
ਰੈਸਿਪੀ ਤੁਹਾਨੂੰ ਦੱਸ ਹੀ ਦਿੱਤੀ, ਤੁਸੀਂ ਇੰਨੀ ਦੂਰ ਆਉਣ ਦੀ ਖੇਚਲ ਕਰੋਗੇ, ਆਪੇ ਬਣਾ ਕੇ ਹੀ ਖਾ ਲੈਣਾ ਹੈ ਨਾ।
ਗਾਇਸ, ਅੱਜ ਮੈਂ ਗਾਜਰ ਖਾ ਰਿਹਾ ਪਹਿਲੀ ਵਾਰ।
ਆਏ ਹਾਏ, ਵਾਸ਼ ਕੀਤੀ ਤੁਸੀਂ? ਫੇਰ ਪਤਾ ਕਿੰਨੇ ਗੰਦੇ ਗੰਦੇ
ਹੱਥ ਲੱਗ ਰਹੇ ਸਭ ਤੇ, ਵਾਸ਼ ਕਰ ਇਹਨੂੰ।
ਗੰਦੇ ਜਵਾਕ, ਇਹ ਵਿੱਚ ਨਾ ਐਡ ਆ ਜਾਂਦੀ ਜਵਾਕਾਂ ਦੀ। ਵੈਸੇ ਇਹਨਾਂ ਤੋਂ ਬਿਨਾਂ ਤੇ ਵੀਡੀਓ ਵੀ ਕੋਈ ਕੰਮ ਦੀ ਨਹੀਂ ਹੈ ਨਾ। ਮੈਂ ਇਕੱਲੀ ਲੱਗੀ ਰਵਾਂ ਤੇ ਲੋਕ ਬੋਰ ਹੋ ਜਾਣ। ਤੇ ਖੋਤੇ ਜਿਹੀ ਹੈ ਐਂਟਰਟੇਨਮੈਂਟ।
ਜਲਦੀ ਕਰੇ, ਮੇਰੀ ਵੀਡੀਓ ਬੰਦ ਹੋ ਜਾਏਗੀ।
ਲਓ ਜੀ, ਆਇਲ ਬਿਲਕੁਲ ਨਹੀਂ ਹੈ ਸਾਡੇ ਸਾਹਮਣੇ। ਮੈਂ ਦੱਸ ਦਿਖਾਤਾ ਹੈ ਕਿ ਆਇਲ ਨਹੀਂ ਹੈ ਇੰਨਾ, ਫਿਰ ਵੀ ਮੈਂ ਟੇਢੀ ਅਗਲੇ ਮੈਂ ਖਤਰੋਂ ਦੇ ਖਿਲਾੜੀ ਹਾਂ, ਗਰਮ ਗਰਮ ਟਿੱਕੀ ਨੂੰ ਹੱਥ ਲਗਾ ਰਹੀ ਹਾਂ।
ਉਹ ਜਿਹੜਾ ਹੈਗਾ ਨਾ, ਸਿੱਪੀ ਚੋਂ ਨਿਕਲਦਾ ਪਿਆ, ਟਿੱਕੀ ਚੋਂ ਨਹੀਂ। ਮੰਮਾ, ਕਈਆਂ ਨੂੰ ਲੱਗੋ ਵੀ ਸਿੱਪੀ ਚੋਂ ਨਿਕਲਦਾ ਪਿਆ ਹੈ ਆਇਲ।
ਹਾਂ, ਚਲੋ ਜੀ,
ਚਲੋ ਜੀ, ਸਿਰਫ ਤਿੰਨ ਟਿੱਕੀਆਂ ਰਹਿ ਗਈਆਂ ਬਣਨ ਵਾਲੀਆਂ।
ਹੁਣ ਤੁਸੀਂ ਆਇਲ ਪਾਓ ਬਈ।
ਉਧਰ ਆਇਲ ਡਲ ਰਹਾ ਹੈ।
ਪਾ ਲਾ ਇੱਥੋਂ। ਹਾਂ, ਉਧਰ ਪਾ।
ਹਾਏ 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 ਹਾਏ।
ਹਾਂ,
ਅੱਛਾ, ਇੱਥੋਂ ਪਾਏ। ਲੋ ਜੀ, ਸਰਦਾਰ ਜੀ ਨਵਾਂ ਆਇਲ ਲੈ ਆਏ ਹੈ। ਹੁਣ ਆਪਾਂ ਇਹਨੂੰ ਪਾ ਲਈਏ ਬਾਈ
ਡਾਲ ਉਹ ਡਾਲਡਾ ਹੈ ਕਿ ਕਿਹੜਾ ਹੈ?
ਰਿਫਾਈਨਡ।
ਅੱਛਾ, ਰਿਫਾਈਨਡ। ਡਾਲਡਾ ਸੱਚ ਆਪਾਂ ਯੂਜ਼ ਨਹੀਂ करते है ना, हम डालडा यूज नहीं करते हैं। ਮੰਮੀ, ਮੇਰਾ ਖਾਣ ਨੂੰ ਮਨ ਕਰਦਾ ਪਿਆ।
ਸਰਦਾਰ ਜੀ, ਮੈਨੂੰ ਫਰਿੱਜ ਦੇ ਵਿੱਚੋਂ ਲਸਣ ਤੇ ਬਈ ਸਾਡੇ ਘਰੇ ਤੇ ਅੱਜ ਕੁਝ ਵੀ ਨਹੀਂ ਹੈਗਾ, ਟਿੱਕੀ ਬਣਾਉਣ ਵਾਸਤੇ ਕੋਈ ਵੀ ਸਮਾਨ ਨਹੀਂ ਹੈ।
ਮੈਂ ਬੋਲਣਾ ਹੋਗਾ।
ਰਿਫਾਈਨਡ ਵੀ ਹੁਣ ਸਰਦਾਰ ਜੀ ਲੈ ਕੇ ਆਏ ਨੇ ਤੇ ਚਟਨੀ ਬਣਾਉਣ ਵਾਸਤੇ ਧਨੀਆ ਲੈ ਕੇ ਆਏ ਹੈ। ਹੁਣ ਲਸਣ ਅਦਰਕ ਚਟਨੀ ਬਣਾਉਣ ਵਾਸਤੇ ਜ਼ਰੂਰੀ ਚਾਹੀਦਾ ਹੈ ਤੇ ਹੁਣ ਉਹ ਵੀ ਲੈਣ ਹੀ ਗਏ, ਘਰੇ ਕੁਝ ਵੀ ਚੀਜ਼ ਨਹੀਂ ਹੈ। ਇਹੋ ਜਿਹੇ ਕਮਲੇ ਅਸੀਂ ਚੀਜ਼ਾਂ ਬਣਾਉਣ ਬਹਿ ਜਾਂਦੇ ਹਾਂ, ਸਮਾਨ ਵੇਖਦੇ ਨਹੀਂ ਕਿ ਘਰੇ ਕਿਹੜੀ ਚੀਜ਼ ਪਈ ਹੈ ਤੇ ਕਿਹੜੀ ਨਹੀਂ ਪਈ।
ਆਏ ਹਾਏ ਮੰਮੀ, ਮੇਰੇ ਕੁਝ ਬੜੀ ਜ਼ੋਰ ਦੀ ਲੱਗੀ ਪਿੰਨ ਵਗੈਰਾ।
ਚੱਲ
ਸਟੋਨਸ ਲੈ ਕੇ ਆਏ ਸੀ ਤੇ ਉਹਨਾਂ ਨੂੰ ਅਸੀਂ ਪੇਂਟ ਕੀਤਾ ਸੀਗਾ।
ਆਪਾਂ ਕੀ ਬਣਾਉਣਾ ਦੱਸ ਕਿਉਂ ਬਣਾ।
ਮੈਂ ਤੁਹਾਨੂੰ ਆਦੇ ਦੋ ਸਟੋਨਸ ਵਿਖਾਉਣੀ ਆ।
ਨਹੀਂ ਮੈਂ
ਮੈਂ ਨਾ ਆਪਦੇ ਸਟੋਨਸ ਆ ਵੇਖੋ ਕਿਆ ਹੋਇਆ ਪਲਾਂਟਸ 'ਚ, ਲੇਡੀ ਬਰਡ।
ਆ ਆ ਹੋਰ
ਤੇ ਇੱਥੇ ਮੈਂ ਬਣਾ ਇੱਕ ਰੱਖਿਆ ਆ ਐਵੋਕਾਡੋ ਵਾਲਾ ਸਟੋਨ, ਐਵੋਕਾਡੋ।
ਉਹ ਥੱਲੇ ਲੱਗ ਗਿਆ ਲੈ।
ਇਹ ਫਰੀਜ਼ ਨਹੀਂ,
ਇਹ ਠੰਡੀਆਂ ਹੋ ਜਾਣੀਆਂ ਹੁਣ ਇਹ।
ਤੇ ਠੀਕ ਆ, ਆ ਦੋ ਮੇਰੇ ਤੇ ਵੀਰ ਦਾ
ਇੰਦਰਜੀਤ ਹੈ। ਠੰਡੀਆਂ ਨਹੀਂ ਹੋਣ ਦਿੰਦੇ, ਟੈਨਸ਼ਨ ਨਾ ਲਓ ਤੁਸੀਂ। ਆਪਾਂ ਮਾਈਕ੍ਰੋਵੇਵ 'ਚ ਗਰਮ ਕਰ ਲੈਣੀ ਹੈ ਪਕੜੇ ਧੂਆਂ ਵੀ ਲਾ ਜਰਾ, ਆਇਲ ਫ੍ਰੀ ਕਰ ਦੇਣਾ।
ਆ ਰਿਹਾ। ਵੀਰ ਨੇ ਆਦੇ ਵੱਲੋਂ ਬਈ ਬਣਾਇਆ ਏ, ਵਧੀਆ। ਵੈਸੇ ਵੈਸੇ ਉਹਨੇ ਟਰਾਈ ਤਾਂ ਕੀਤੀ ਹੈ ਨਾ।
ਨਹੀਂ ਮੈਂ ਲੱਗੀ ਰੱਬ ਨੇ ਸਾਰੇ ਸੁੱਟ
ਤੇ ਇੱਕ ਆ ਬਣਾਇਆ ਆ, ਮੈਨੂੰ ਸੋਹਣਾ ਲੱਗਿਆ ਵੀ ਮਲਟੀ ਜਿਹਾ ਸ਼ੇਡ ਹੁੰਦਾ ਪਿਆ, ਔਰੇਂਜ ਰੈਡ ਵਗੈਰਾ।
ਤੁਸੀਂ ਤਾਂ ਤੋੜ ਦੋਗੇ।
ਨਹੀਂ ਤੋੜਦੇ ਹਾਂ, ਟੈਨਸ਼ਨ ਕੋਈ ਨਹੀਂ।
ਰਹਿਮ ਦੇ ਕਿੱਥੇ ਆ?
ਰਾਮ ਨੇ ਰਾਮਾ
ਕਿਵੇਂ ਲੱਗੇ ਤੁਸੀਂ ਕਮੈਂਟਸ ਵਿੱਚ ਜ਼ਰੂਰ ਦੱਸਿਓ ਤੇ ਸਾਨੂੰ ਵੱਧ ਤੋਂ ਵੱਧ ਫੋਲੋ, ਸਬਸਕ੍ਰਾਈਬ ਐਂਡ ਸਾਡੀ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਿਓ।
ਇੰਦਰਜੀਤ ਸਿੰਘ ਸ਼ੈਫ ਆਏ ਨੇ ਤੇ
ਇੰਦਰਜੀਤ ਸਿੰਘ ਸੰਧੂ ਸ਼ੈਫ,
ਹੁਣ ਟਿੱਕੀ ਦਾ ਕੰਮ ਉਹ ਸੰਭਾਲਣਗੇ ਤੇ ਇੱਥੇ ਹਰੀ ਧਨੀਏ ਦੀ ਚਟਨੀ ਦਾ ਕੰਮ।
ਤੇ ਮੰਮਾ ਦਾ ਵੀ ਦੱਸ ਨੇ ਮਾਂ, ਮੰਮਾ ਦਾ ਵੀ।
ਇੱਧਰ ਪ੍ਰੀਤ ਕੌਰ ਸੰਧੂ ਚੱਲ ਰਹੇ ਨੇ ਸ਼ੈਫ।
ਪੰਨਾ ਤੈਨੂੰ ਮੈਂ ਨਾਮ ਲੈਣੀ ਮੇਰਾ।
ਪ੍ਰੀਤ
ਠੀਕ ਹੈ।
ਇਹਨਾਂ ਨੇ ਕੁੱਟ ਖਾ ਲੈਣੀ।
ਅਸੀਂ ਬਣਾਵਾਂਗੇ। ਅਸੀਂ ਨਾ ਕੱਲ ਵੀ ਮਤਲਬ ਕਿ ਸਟੋਨਸ ਪੇਂਟ ਕਰਾਂਗੇ। ਵੀਰ ਵੀ ਦੋ ਲਊਗੀ, ਮੈਂ ਤਿੰਨ ਲਊਂਗੀ, ਰੈਮ ਵੀ ਦੋ ਲਊਗੀ।
ਔਰ ਉਹਦੇ ਬਾਅਦ ਮੰਮੀ ਸਾਨੂੰ ਕੁੱਟੂਗੀ ਜੇ ਅਸੀਂ ਕੰਮ ਪੁੱਠੇ ਕੀਤੇ।
ਹਾਂ, ਉਹ ਮਾੜੀਆਂ ਮਾੜੀਆਂ ਗਾਲਾਂ ਮੋਟੀਆਂ, ਚਲੋ ਉਹ ਤਾਂ ਹਰ ਘਰ ਘਰ ਦੀ ਗੱਲ ਪੈ ਹੀ ਜਾਂਦੀਆਂ ਨੇ, ਹੈ ਨਾ ਮੰਮੀ?
ਹਾਂ, ਬੱਚੇ ਨੇ ਤੇ ਖਾਣੀਆਂ ਹੀ ਹੁੰਦੀਆਂ, ਆਦਤ ਪੈ ਗਈ ਇਹਨਾਂ ਨੂੰ।
ਹੀ ਹੀ ਹੀ।
ਆ ਵੀਰ, ਤੇਰੀ ਗਾਜਰ ਕੀ ਕਰਦੀ ਇੱਥੇ?
ਉਹ ਤੇਰੀ ਗਾਜਰ ਕੀ ਕਰਦੀ ਆ?
ਇੱਕ ਕੰਮ, ਟੇਬਲ ਸਾਫ਼ ਕਰੋ, ਮੈਨੂੰ ਸਾਫ਼ ਸਫਾਈ ਚਾਹੀਦੀ ਹੈ।
हम नहीं करेंगे। हाँ, खिलारा किसने डाला? हमने नहीं डाला। आप डाला है, आप साफ करेगा।
आपको ज़्यादा अंग्रेजी आती है मैडम।
ਆਸਮ ਆਸਮ ਆ ਗਿਆ।
ਟਾਈਮ ਹੋ ਗਿਆ ਏ ਦੋ ਪੰਦਰਾਂ ਤੇ ਇੱਧਰ ਹਲੇ ਅਸੀਂ ਸਵੇਰ ਦਾ ਬ੍ਰੇਕਫਾਸਟ ਨਹੀਂ ਕੀਤਾ।
ਤੁਹਾਡੀ ਮਾਂ ਨੇ ਮਨਾ ਕੀਤਾ ਸੀ, ਤੁਸੀਂ ਨਾ ਕਹਿੰਦੇ ਟਿਊਸ਼ਨ ਤੋਂ ਲੈ ਕੇ ਆਓ ਸਕੂਲੋਂ, ਤੇ ਤੁਹਾਨੂੰ ਟਿਫਿਨ ਚ ਆਲੂ ਦੇ ਪਰਾਂਠੇ ਹੀ ਦੇਣੇ ਸੀ ਮੈਂ।
ਹਾਂ, ਸਕੂਲੋਂ। ਨਹੀਂ, ਹੁਣ ਸਾਨੂੰ ਟਿੱਕੀ ਖਾਣ ਨੂੰ ਮਿਲ ਰਹੀ ਹੈ ਤੇ ਅਸੀਂ ਖਾ ਲਾਂਗੇ। ਸੋਚਾਂ ਵਿੱਚ ਤੂੰ, ਖਾਬਾਂ ਵਿੱਚ ਤੂੰ। ਰਮੂ, ਡਾਂਸ ਕਰਕੇ ਖਾਈ। ਓ
ਲੋ ਜੀ, ਪਲੇਟ ਸਜਾਉਣ ਲੱਗੀ ਹਾਂ ਮੈਂ ਤੇ। ਕੋਸ਼ਿਸ਼ ਕੀਤੀ ਹੈ ਬਹੁਤ ਵਧੀਆ ਬਣਾਉਣ ਦੀ, ਅੱਗੇ ਰੱਬ ਰਾਖਾ। ਐਵੇਂ ਬਣਾਉਂਦੇ ਹੁੰਦੇ ਨਾ, ਦੱਸਦੇ ਰਹਿਣਾ ਵੀ ਕਮੈਂਟ ਕਰਕੇ, ਠੀਕ ਹੈ ਜੀ? ਕਮੈਂਟ ਕਰਕੇ ਦੱਸ ਦੇਣਾ ਕਿ ਤੁਹਾਨੂੰ ਕਿਵੇਂ ਦੀ ਲੱਗੀ। ਵੈਸੇ ਮੂਲੀ ਵਗੈਰਾ ਵੀ ਕ੍ਰਸ਼ ਕਰਕੇ ਪਾਉਂਦੇ ਆ, ਬਟ ਮੈਂ ਨਹੀਂ ਪਾਈ, ਠੀਕ ਹੈ? ਆਪਣੀ ਤਰਫੋਂ ਜਿੰਨਾ ਮਿਹਨਤ ਕੀਤੀ ਹੈ, ਫਿਰ ਮਿਹਨਤ ਚੰਗੀ ਵੀ ਲੱਗਣੀ ਚਾਹੀਦੀ ਹੈ ਨਾ। ਇਹ ਪਾਈ ਮੈਂ ਇਮਲੀ ਵਾਲੀ ਚਟਨੀ ਤੇ ਪਹਿਲੇ ਪਾਇਆ ਸੀ ਮੈਂ ਹਰੀ ਚਟਨੀ ਜਿਹੜੀ ਆਪਾਂ ਘਰੇ ਬਣਾਈ ਹੈ। ਤੇ ਹੁਣ ਇਹਦੇ ਉੱਤੇ ਪਾ ਰਹੀ ਹਾਂ ਮੈਂ ਸੌਸ।
ਵੈਸੇ ਵੱਡੀ ਕੀ ਹੈ?
ਲੋ ਜੀ, ਵਿਖਾਓ ਜੀ ਸਰਦਾਰ ਜੀ। ਹੁਣ ਤੁਸੀਂ ਦੱਸੋ, ਸਾਡੀ ਬਣਾਈ ਹੋਈ ਰੈਸਿਪੀ ਟਿੱਕੀ ਵਾਲੀ ਕਿਵੇਂ ਦੀ ਲੱਗੀ ਤੁਹਾਨੂੰ? ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਜੀ। ਆ ਦਿਖਾਓ ਜੀ। ਜੇ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾ ਨਾ ਜਾਣਾ ਜੀ। ਖਾਣ ਬਹਿ ਗਏ ਹਾਂ ਜੀ ਅਸੀਂ।
ਹੋ ਕੌਣ ਸੀਗਾ?
ਚਲੋ ਸਰਦਾਰ ਜੀ, ਟੇਸਟ ਕਰਕੇ ਦੱਸੋ ਕਿਵੇਂ ਦੀ ਬਣੀ ਆ। ਦੇਖਣ 'ਚ ਤੇ ਸੋਹਣੀ ਹੈ, ਬਟ ਅਸਲੀ ਸਵਾਦ ਜਿਹੜਾ ਉਹ ਖਾ ਕੇ ਪਤਾ ਲੱਗਦਾ। ਇਹ ਕੰਮ ਖਾ ਲਈ ਤੂੰ?
ਨਹੀਂ।
ਸਾਰੇ ਜਣੇ ਫੋਨਾਂ ਤੇ ਲੱਗੇ ਰਹੋ। ਨੇਮੂ ਗੁਲੀਆਂ ਲਾਣੀ ਮੇਰੀ ਖਾਈ ਜਾਂਦੀ ਨਹੀਂ ਮੇਰੀ ਪਿਆਰੀ ਜੀ। ਆਏ ਮੇਰੀ ਸਿਆਣੀ ਧੀ
ਚੀਜ਼ ਤਾਂ ਵਾਕਿਆ ਹੀ ਤੂੰ ਕਮਾਲ ਦੀ ਆ।
ਹੈ। ਹਾਏ, ਮੈਂ ਚੀਜ਼ ਕਮਾਲ ਦੀ ਹੈ। ਵਧੀਆ ਬਣੀ ਆ ਸੱਚੀ।
ਤੇ ਚੀਜ਼ ਵੀ ਕਮਾਲ ਦੀ ਬਣਾਈ ਆ। ਹੂੰ।
ਚੱਲ ਟੇਸਟ ਕਰ ਲਾਂ ਮੈਂ ਵੀ। ਸਰਦਾਰ ਜੀ ਨੇ ਤੇ ਮੇਰੀ ਸ਼ਰਮ ਸ਼ਰਮ ਵਾਲੀ ਉਹ ਕਰਤੀ ਹੈ ਤਾਰੀਫ।
ਵੀਰੂ, ਮੈਨੂੰ ਸ਼ਰਮ ਆ ਰਹੀ ਹੈ, ਤੇਰੇ ਡੈਡੀ ਜੀ ਕਹਿੰਦੇ ਪਏ ਆ ਕਮਾਲ ਦੀ ਚੀਜ਼ ਹੈ ਤੂੰ ਤੇ ਕਮਾਲ ਦੀ ਚੀਜ਼ ਬਣਾਈ ਹੈ। ਹੂੰ ਘਰੇ ਬਾ ਕੇ ਬਣਾ ਕੇ ਜਿਹੜੀ ਚੀਜ਼ ਖਾ ਲਓ ਨਾ, ਉਹਦਾ ਟੇਸਟ ਸਭ ਤੋਂ ਵਧੀਆ ਆਉਂਦਾ।
ਨਹੀਂ ਖਾਣੀ।
ਤੇ ਤੁਸੀਂ ਵੀ ਘਰੇ ਟਰਾਈ ਜ਼ਰੂਰ ਕਰਨਾ ਜੀ।
ਉਧਰ ਪੁੱਛ।
ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।